ਆ ਗਈਆਂ ਵੋਟਾਂ, ਹੁਣ ਆਮ ਘਰਾਂ ਵਿੱਚ ਲੀਡਰ ਆਉਣਗੇ। ਆਮ ਘਰਾਂ ਵਿੱਚ ਆ ਕੇ ਰੋਟੀਆਂ ਖਾ ਫੋਟੋਆਂ ਖਿਚਾਉਣਗੇ। ਬਜ਼ੁਰਗਾਂ ਦੇ ਪੈਰੀਂ ਹੱਥ ਤੇ ਛੋਟਿਆਂ ਨੂੰ ਗਲ ਨਾਲ ਲਾਉਣਗੇ। ਦੁੱਖਾਂ ਵਿੱਚ ਸਾਰ ਨਾ ਲਈ ਤੇ ਹੁਣ ਹਮਦਰਦੀ ਦਿਖਾਉਣਗੇ, ਹੁਣ ਹਮਦਰਦੀ ਦਿਖਾਉਣਗੇ। ਰਾਜ ਨਹੀਂ ਅਸੀਂ ਕਰਦੇ ਸੇਵਾ ਦੇ ਸ਼ੋਲੇ ਗਾਉਣਗੇ, ਇਹ ਸ਼ੋਲੇ ਗਾਉਣਗੇ। ਇਲਾਜ ਬਿਨਾਂ ਇਨਸਾਨ ਹੈ ਮਰਦੇ, ਇਲਾਜ ਬਿਨਾਂ ਇਨਸਾਨ ਹੈ ਮਰਦੇ, ਹੁਣ ਸ਼ਰਾਬਾਂ ਪਿਲਾਉਣਗੇ। ਵੋਟਾਂ ਤੱਕ ਹੀ ਵੱਜਣੇ ਗੇੜੇ ਪਿੰਡਾਂ ਵਿੱਚ, ਵੋਟਾਂ ਤੱਕ ਹੀ ਵੱਜਣੇ ਗੇੜੇ ਪਿੰਡਾਂ ਵਿੱਚ, ਫਿਰ 5 ਸਾਲ ਨਾ ਇਹ ਥਿਆਉਣਗੇ। ਜਦ ਮਿਲ ਗਈ ਕੁਰਸੀ, ਜਦ ਮਿਲ ਗਈ ਕੁਰਸੀ, ਫਿਰ ਗੇੜੇ ਲੋਕਾਂ ਦੇ ਆਪਣੇ ਮਹਿਲਾਂ ਵਿੱਚ ਮਰਵਾਉਣਗੇ, ਆਪਣੇ ਮਹਿਲਾਂ ਵਿੱਚ ਮਰਵਾਉਣਗੇ। ਅੰਗਰੇਜ਼ ਕਹਿੰਦਾ ਮੇਰੇ ਲੋਕ ਸਿਆਣੇ ਹੋ ਗਏ, ਅੰਗਰੇਜ਼ ਕਹਿੰਦਾ ਮੇਰੇ ਲੋਕ ਸਿਆਣੇ ਹੋ ਗਏ, ਹੱਕਾਂ ਦੇ ਕਾਤਲਾਂ ਨੂੰ ਵੋਟਾਂ ਨਾ ਪਾਉਣਗੇ, ਹੱਕਾਂ ਦੇ ਕਾਤਲਾਂ ਨੂੰ ਵੋਟਾਂ ਨਾ ਪਾਉਣਗੇ।